ਨਮਸਕਾਰ, ਤੁਸੀਂ ਵੇਖ ਰਹੇ ਹੋ Punjab ਟੀਵੀ Prime. ਬਟਾਲਾ ਦੇ ਹਿੰਦੂ ਬਹੁਤ ਗਿਣਤੀ ਦੇ ਤੰਗ, ਚੱਕਰੀ ਬਾਜ਼ਾਰ ਦੇ ਵਿੱਚ ਦਿਨ ਦਿਹਾੜੇ ਲੱਗੇ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ। police ਵੱਲੋਂ ਇਹਨਾਂ ਪੋਸਟਰਾਂ ਨੂੰ ਉਤਾਰ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਹਿੰਦੂ ਸੰਗਠਨਾਂ ਦੇ ਵਿੱਚ ਇਸ ਦੇ ਚੱਲਦੇ ਹੋਏ ਰੋਸ ਵੇਖਣ ਨੂੰ ਮਿਲ ਰਿਹਾ ਹੈ, ਜਿਸ ਦੇ ਚੱਲਦੇ ਹੋਏ ਬਾਜ਼ਾਰ ਵੀ ਬੰਦ ਕਰਵਾਏ ਗਏ ਹਨ ਤੇ ਇਸ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ। ਇਸ ਮੌਕੇ ਹਿੰਦੂ ਲੋਕਾਂ ਦਾ ਕਹਿਣਾ ਸੀ, ਦੋ ਸਿੱਖ ਨੌਜਵਾਨਾਂ ਵੱਲੋਂ ਇਹ ਪੋਸਟਰ ਲਗਾਏ ਗਏ ਹਨ। ਇਹਨਾਂ ਪੋਸਟਰਾਂ ਨਾਲ ਸ਼ਾਂਤਮਈ ਮਾਹੌਲ ਨੂੰ ਖਰਾਬ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਅਤੇ ਲੋਕਾਂ ਨੇ ਕਿਹਾ ਕਿ ਦੋਵੇਂ ਨੌਜਵਾਨ ਸੀਸੀਟੀਵੀ ਦੇ ਵਿੱਚ ਕੈਦ ਹੋਏ ਹਨ। police ਪ੍ਰਸ਼ਾਸਨ ਨੂੰ ਉਹਨਾਂ ਨੂੰ ਕਾਬੂ ਕਰਦੇ ਹੋਏ ਸਖਤ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਗੁਰਦਾਸਪੁਰ ਤੋਂ Punjab ਟੀਵੀ Prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਘੰਟਾ ਪਹਿਲਾਂ ਹੀ ਕੋਈ ਦੋ ਨੌਜਵਾਨ ਆਏ ਨੇ, ਖਾਲਿਸਤਾਨ ਦੇ ਝੰ- ਝੰਡੇ ਪੋਸਟਰ ਵਗੈਰਾ ਇੱਥੇ ਲਾ ਗਏ ਨੇ ਚੱਕਰੀ ਬਾਜ਼ਾਰ 'ਚ, ਜਿਹਦੇ ਵਿੱਚ ਸਹਿਮ ਦਾ ਮਾਹੌਲ ਆ ਵੀ ਇਹ ਜਿਹੜੀ ਦੁਰਘਟਨਾ ਹੋਈ ਇਹ ਨਹੀਂ ਹੋਣੀ ਚਾਹੀਦੀ ਸੀ, ਵੀ ਜੀ ਰਲ ਮਿਲ ਕੇ ਰਹਿਣਾ ਚਾਹੀਦਾ ਵਾ, ਵੀ ਇਹ ਜੋ ਗਲਤ ਕੰਮ ਹੋਇਆ ਇਹ ਨਹੀਂ ਹੋਣਾ ਚਾਹੀਦਾ।
ਘਟਨਾ ਅੱਜ ਦਿਨ ਦਿਹਾੜੇ ਜਿਹੜੇ ਆ ਖਾਲਿਸਤਾਨ ਜਿੰਦਾਬਾਦ ਦੇ ਪੋਸਟਰ ਲੱਗੇ ਆ ਤੇ ਇੱਕ ਥਾਂ ਤੇ ਨਹੀਂ, ਸ਼ਹਿਰ ਦੇ ਮਾਤਾ ਕਾਲੀ ਦੇ ਮੰਦਿਰ ਦੇ ਕੋਲ, ਫਿਰ ਨਹਿਰੂ ਗੇਟ ਦੇ ਆਪਣੇ ਚੱਕਰੀ ਬਾਜ਼ਾਰ ਦੇ ਵਿੱਚ, ਕਿਲਾ ਮੰਡੀ ਦੇ ਮੋੜ ਤੇ ਹੋਰ ਥਾਂ ਤੋਂ ਵੀ ਜਿਹੜੇ ਆ ਖਾਲਿਸਤਾਨ ਦੇ ਪੋਸਟਰ ਜਿਹੜੇ ਲਾਏ ਗਏ ਆ, ਜਿਹਦੇ ਨਾਲ ਪੰਜਾਬ ਦੇ ਹਿੰਦੂਆਂ ਦਾ, ਖਾਸ ਕਰਕੇ ਬਟਾਲਾ ਦੇ ਹਿੰਦੂਆਂ ਦਾ ਜਿਹੜਾ ਮਨੋਬਲ ਡਿੱਗਾ। ਤੇ ਦੂਜੇ ਬੰਨੇ ਬਟਾਲਾ ਸ਼ਹਿਰ ਤੇ ਜਿਹੜੇ ਹੋਰ ਪੰਜਾਬ ਦੇ ਵਿੱਚ ਫਰੋਤੀਆਂ ਦੀਆਂ ਘਟਨਾਵਾਂ ਵੱਧ ਰਹੀ, ਜਿਹਦੇ ਕਰਕੇ ਸਾਰਾ ਪੰਜਾਬ ਦਾ ਮਾਹੌਲ ਖਰਾਬ ਹੋਇਆ ਪਿਆ ਵਾ। ਪੰਜਾਬ ਦਾ ਹਿੰਦੂ ਡਰਿਆ ਪਿਆ, ਪਰ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਆ, ਇਹਦਾ ਕਿਸੇ ਵੱਲ ਕੋਈ ਧਿਆਨ ਨਹੀਂ ਆ। ਇਹ ਆਪਣੇ ਇਹ ਦੋ ਮੁੰਡੇ ਸਿੱਖ ਨੌਜਵਾਨ ਆ ਜੀ ਜਿਹੜੇ ਜਿਨ੍ਹਾਂ ਨੇ ਪੋਸਟਰ ਲਾਏ ਆ ਤੇ ਇਹਨੇ ਪਰਚਾ ਤਾਂ ਦਰਜ ਕਰ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕੀਤਾ ਜਾਵੇ ਇਹਨਾਂ ਦੇ ਖਿਲਾਫ। ਹੋਰ ਕੀ ਚਾਹੁੰਦਾ ਆਪਾਂ? ਬਿਲਕੁਲ ਕਰਾ ਰਹੇ ਹਾਂ ਜੀ। ਅੱਜ ਜ- ਜਿੰਨਾ ਕੁ ਹੋਇਆ ਹੋਇਆ, ਕੱਲ ਬਾਕੀ ਫਿਰ ਲੋੜ ਪਈ ਸਾਰਾ ਬਾਜ਼ਾਰ ਜਿਹੜਾ ਸ਼ਹਿਰ ਬਟਾਲਾ ਬੰਦ ਹੋਊਗਾ।
ਤਿੰਨ ਚਾਰ ਪੋਸਟਰ ਜਿਹੜੇ ਨੇ ਉਹ ਚੱਕੀ ਬਾਜ਼ਾਰ 'ਚ ਲੱਗੇ ਨੇ ਖਾਲਿਸਤਾਨ ਜਿੰਦਾਬਾਦ ਦੇ, ਪੰਜਾਬੀ 'ਚ ਲਿਖਿਆ ਉੱਤੇ। ਹਾਂ, ਉਹਦੇ 'ਚ ਅਸੀਂ ਸਰਚ ਕਰ ਰਹੇ ਹਾਂ, ਸੀਸੀਟੀਵੀ ਕੈਮਰਿਆਂ ਦੀ ਸਰਚ ਕਰ ਰਹੇ ਆਪਾਂ।
ਕੀ ਕੀਤਾ ਗਿਆ? ਕਿੰਨੇ ਕੁ
ਦੋ ਦੋ ਮੁੰਡੇ ਕਹਿੰਦੇ ਆ ਜਿਨ੍ਹਾਂ ਨੇ ਲਾਏ ਨੇ, ਕਾਲੀ ਐਕਟਿਵਾ ਤੇ ਸੀ। ਉਹਨਾਂ ਨੂੰ ਸੀਸੀਟੀਵੀ ਵੇਖ ਰਹੇ ਆ, ਉਹਨਾਂ ਨੂੰ ਟਰੇਸ ਕਰਨ ਵਾਸਤੇ।
ਕੋਈ ਸੀਸੀਟੀਵੀ ਨਜ਼ਰ ਆਈ ਹੈ?
ਅ, ਨਹੀਂ, ਕਰ ਰਹੇ ਆ ਜੀ, ਕਰ ਰਹੇ ਆ। ਹਾਂਜੀ ਹਾਂਜੀ।
ਜਿਹੜੇ ਖਾਲਿਸਤਾਨ ਦੇ ਪੋਸਟਰ ਲੱਗੇ ਸੀ, ਉਹਨਾਂ ਦਾ ਕੀ ਕੀਤਾ?
ਉਹ ਅਸੀਂ ਲੈ ਲਏ, ਕਬਜ਼ੇ 'ਚ ਲੈ ਲਏ ਆ, ਕਬਜ਼ੇ ਲੈ ਲਏ।